ਕੱਪੜੇ ਜੇ ਧੋਤੇ ਜਾਣ, ਪਰੇ ਨਿਬੜ ਜੇ ਕੰਮ। ਹੁਣ ਬੂਟ ਜੇ ਰਹਿ ਗਿਆ ਜਵਾਕ ਜੇ ਦੇ। ਆਹ ਦੇ ਸੁੱਕਣੇ ਵੀ। ਇੱਥੇ ਹੀ ਪਾ ਦਿੰਨੀ ਆਂ। ਭਾਬੀ, ਭਾਬੀ, ਰੋ ਨਾ, ਰੋ ਨਾ, ਬਸ ਚੁੱਪ ਕਰ ਜਾ। ਬਸ ਆਪਣੇ ਕਰਮਾਂ ਦੇ ਵਿੱਚ ਨਾ ਆਹੀ ਕੁਛ ਲਿਖਿਆ, ਫਿਰ ਉਹ ਆਪਾਂ ਨੂੰ ਭਰਨਾ ਹੀ ਪਊਗਾ। ਬਸ ਚੁੱਪ ਕਰ, ਮੈਨੂੰ ਗੱਲਬਾਤ ਦੱਸ, ਕੋਈ ਲੱਗਿਆ ਪਤਾ ਕਿੱਥੋਂ ਆਈ ਹੈ ਹੁਣ? ਮੈਂ ਤਾਂ ਤੈਨੂੰ ਕਦੋਂ ਦੀ ਉਡੀਕੀ ਜਾਨੀ ਆ ਤੜਕੇ ਦੀ।
ਮੈਂ ਤਾਂ ਤੈਨੂੰ ਪਤਾ ਕਰਮਾਂ ਦੀ ਮਾਰੀ ਤੜਕੇ ਦੀ ਫਿਰਦੀ ਆਂ ਗਲੀਆਂ 'ਚ ਰੁਲਦੀ, ਆਪਣੀ ਧੀ ਨੂੰ ਭਾਲਦੀ, ਤੇ ਮੈਨੂੰ ਉਹ ਕਿਤੇ ਨਹੀਂ ਮਿਲੀ। ਮੈਂ ਸਾਰੇ ਕਿਤੇ ਦੇਖ ਲਿਆ ਉਹਨੂੰ, ਪਤਾ ਨਹੀਂ ਕਿੱਥੇ ਗਈ ਮਨਿੰਦਰ। ਜਿਹੜੀ ਧੀ ਨੂੰ ਇੱਕ ਮਿੰਟ ਵੀ ਆਪਦੀ ਅੱਖਾਂ ਤੋਂ ਓਹਲੇ ਨਹੀਂ ਸੀ ਕਰਦੀ, ਤੇ ਹੁਣ ਪਤਾ ਨਹੀਂ ਮੇਰੀ ਧੀ ਕਿੱਥੇ ਬੈਠੀ ਆ।
ਬਸ ਰੋ ਨਾ ਭਾਬੀ, ਕੋਈ ਨਹੀਂ, ਜਿੱਥੇ ਵੀ ਹੋਊਗੀ ਠੀਕ ਹੀ ਹੋਊਗੀ, ਰੱਬ ਉਹਨੂੰ ਠੀਕ ਹੀ ਰੱਖੂਗਾ। ਆਪਣੀ ਧੀ ਨੇ ਖਬਰਾਂ ਕਿਉਂ ਉਹਦੇ ਕਰਮਾਂ 'ਚ ਰੱਬ ਨੇ ਆਹ ਕੁਛ ਲਿਖਤਾ। ਕੀ ਆਪਾਂ ਤੋਂ ਮਾਂਹ ਮਰ ਗਏ ਉਹਦੇ, ਜਿਹੜੀਆਂ ਔਖਾਂ ਸਾਰੀਆਂ ਆਪਣੇ ਪਰਿਵਾਰ ਨੂੰ ਹੀ ਦੇ ਦਿੱਤੀਆਂ। ਕੋਈ ਨਹੀਂ, ਚੁੱਪ ਕਰ ਜਾ, ਰੋ ਨਾ। ਜੇ ਤੂੰ ਰੋਵੇਂਗੀ ਫਿਰ ਆਪਾਂ ਤੋਂ ਜਮੀ ਨਹੀਂ ਇਹ ਕੰਮ ਦਾ ਸਾਹਮਣਾ ਹੋਣਾਗਾ। ਜਿਹੜੀ ਔਖ ਆਪਣੇ ਤੇ ਰੱਬ ਨੇ ਪਾਤੀ, ਹੁਣ ਇਹਨੂੰ ਆਪਾਂ ਕਿਸੇ ਨਾ ਕਿਸੇ ਲੋਟ ਨਜਿੱਠਣਾ ਵੀ ਹੈਗਾ ਨਾ।
ਕੀ ਕਰਾਂ ਬਿੰਦਰੇ, ਮੇਰਾ ਢਿੱਡ ਨਹੀਂ ਟਿਕਦਾ ਹੈਗਾ ਤੇ ਮੇਰਾ ਢਿੱਡ ਵਾਲੇ ਮਾਰਦਾ ਤੇ ਮੇਰੀ ਧੀ ਨੂੰ ਲੱਭਦਾਗਾ ਤੇ ਮੇਰੀ ਧੀ ਕਿੱਥੇ ਗਈ?
ਬਸ ਭਾਬੀ, ਮੈਨੂੰ ਪਤਾ ਹੈ ਮਾਂ ਦਾ ਢਿੱਡ ਕਦੇ ਨਹੀਂ ਟਿਕਦਾ ਹੁੰਦਾ ਆਪਦੇ ਬੱਚਿਆਂ ਖਾਤਰ, ਪਰ ਫਿਰ ਵੀ ਕੀ ਕਰੀਏ, ਢਿੱਡ ਤਾਂ ਮੇਰਾ ਵੀ ਨਹੀਂ ਟਿਕਦਾ। ਮੇਰੀ ਵੀ ਧੀ ਸੀ, ਸਾਰਾ ਮੇਰਾ ਦੁੱਖ ਸੁੱਖ ਸੁਣਦੀ ਸੀ, ਸਾਰਾ ਦਿਨ ਮੇਰੇ ਕੋਲੇ ਬਹਿੰਦੀ ਸੀ, ਮੇਰੇ ਕੋਲੇ ਪੈਂਦੀ ਸੀ, ਹਰੇਕ ਗੱਲ ਮੇਰੇ ਨਾਲ ਕਰਦੀ ਸੀ, ਤੇਰੇ ਨਾਲ ਤਾਂ ਵੱਧ ਕੇ ਕਰਦੀ ਸੀ ਮੇਰਾ। ਪਰ ਕੀ ਕਰਾਂ, ਹੁਣ ਕਿਸੇ ਪਾਸੇ ਕੋਈ ਹੱਲ ਵੀ ਨਹੀਂ ਕਰ ਸਕਦੀ ਨਾ ਮੈਂ ਜਾ ਕੇ।
ਕੀ ਕਰਾਂ, ਰੱਬ ਨੇ ਇੰਨੀ ਮਾੜੀ ਕਾਹਤੋਂ ਕੀਤੀ ਆ? ਤੇ ਜਿਆਦੇ ਮੇਰੀ ਧੀ ਨਾਲ, ਪਤਾ ਨਹੀਂ ਕਿਹੋ ਜਿਹੀ ਚੰਦਰੀ ਕਿਸਮਤ ਲਿਖਾ ਕੇ ਲਿਆਈ ਆ ਰੱਬ ਤੋਂ।
ਜੋ ਇੰਨੇ ਦੁੱਖ ਲਿਖਤੇ ਉਹਦੇ ਕਰਮਾਂ 'ਚ। ਤੇ ਦੇਖ ਲੈ, ਤੇ ਤੇਰੇ ਬਾਈ ਹੋਣੀ ਤੇ ਉਹ ਕਦੋਂ ਦੇ ਫਿਰਦੇ ਨੇ ਭੁੱਖੇ ਭਾਣੇ, ਪਤਾ ਨਹੀਂ ਕਿੱਥੇ ਰੁਲਦੇ ਫਿਰਦੇ ਨੇ ਤੇ ਕਿੱਥੇ ਉਹ ਮਨਿੰਦਰ ਨੂੰ ਲੱਭਦੇ ਨੇ।
ਮੈਨੂੰ ਤਾਂ ਭਾਬੀ ਉਹਨਾਂ ਦਾ ਆਈਂ ਆਈ ਜਾਂਦਾ, ਤੜਕੇ ਇੱਕ ਘੁੱਟ ਚਾਹ ਦੀ ਪੀ ਗਏ, ਉਹ ਵੀ ਮੱਲੋ ਮੱਲੀ ਪਿਆਤੀ, ਆਪਾਂ ਤਾਂ ਪੀ ਗਏ। ਤੇ ਕਿਹੜੇ ਵੇਲਿਆਂ ਦੇ ਗਏ ਐ, ਖੋਣੀ ਕਿਤੇ ਪਾਣੀ ਦੀ ਘੁੱਟ ਮਿਲੀ ਹੋ ਖੋਣੀ ਨਾ ਵਿਚਾਰਿਆਂ ਨੂੰ, ਕਿੱਥੇ ਭੜਕਦੇ ਫਿਰਦੇ ਹੈਗੇ।
ਕੀ ਕਰਾਂ ਮੈਂ?
ਬਸ ਤੂੰ ਰੋ ਨਾ।
ਕੀ ਕਰਾਂ ਮੈਂ? ਕਿੱਥੋਂ ਲਿਆਵਾਂ ਮਨਿੰਦਰ ਨੂੰ?
ਬਸ ਰੋ ਨਾ, ਜੇ ਫਿਰ ਤੂੰ ਐ ਰੋਈ ਗਈ ਫੇਰ ਆਪਾਂ ਕਿਵੇਂ ਉਹ ਕਰਾਂਗੇ? ਉਹਨੂੰ ਭਾਲ ਕੇ ਲਿਆਉਣ ਦਾ ਕੀ ਕਰੇਂਗੀ ਤੂੰ? ਬਸ ਰੋ ਨਾ ਮੇਰੇ ਆਖੇ ਹਾੜ।
ਕਿੱਥੋਂ ਲਿਆਵਾਂ?
ਬਸ ਆ ਜੂਗੀ, ਕੋਈ ਨਹੀਂ।
ਮੇਰੀ ਧੀ ਕਿੱਥੇ ਵੀ ਆ, ਉਹ ਠੀਕ ਹੋਵੇ, ਉਹ ਰਾਜੀ ਖੁਸ਼ੀ ਹੋਵੇ।
ਠੀਕ ਹੀ ਹੋਊਗੀ, ਰੱਬ ਤੇ ਰੱਖ ਭਰੋਸਾ। ਉਸੇ ਨੇ ਆ ਕੰਮ ਕੀਤਾ ਤੇ ਉਹੀ ਆਪਾਂ ਨੂੰ ਇਸ ਕੰਮ ਦੇ ਵਿੱਚੋਂ ਕੱਢੂਗਾ। ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਹੈ, ਬੈਠ ਤੂੰ।
ਕਰਮੋ ਕਿੱਥੇ ਆ? ਉਹਨੂੰ ਬੁਲਾ ਲਓ, ਉਹ ਕਾਹਤੋਂ ਨਹੀਂ ਬਾਹਰ ਆਈ? ਕਿੱਥੇ ਹੈਗੀ ਉਹ?
ਭਾਬੀ, ਕਰਮੋ ਨਾ ਜਦੋਂ ਤੁਸੀਂ ਵਗ ਗਏ, ਤੁਹਾਡੇ ਮਗਰੋਂ ਚੱਕਰ ਖਾ ਕੇ ਕਰਮੋ ਅੰਦਰ ਡਿੱਗ ਪਈ। ਤੇ ਫਿਰ ਇਹਨੇ ਉਹਦੇ ਭਰਾ ਦਾ ਉਹੀ ਫੋਨ ਆ ਗਿਆ, ਉਹਦਾ ਤਾਂ ਸੁੱਤੇ ਹੀ ਮੈਂ ਚੱਕ ਲਿਆ ਫੋਨ। ਮੈਂ ਕਿਹਾ, ਮੈਨੂੰ ਆਂਹਦਾ ਮਾਸੀ ਕਿਵੇਂ? ਮੈਂ ਕਿਹਾ ਭਈ ਇਹ ਡਿੱਗ ਪਈ, ਮੈਂ ਡਾਕਟਰ ਨੂੰ ਫੋਨ ਕਰਦੀ ਆ। ਡਾਕਟਰ ਵੀ ਸੱਦ ਲਿਆ ਸੀ ਮੈਂ, ਉਹ ਪਰਲੀ ਗਲੀ ਵਾਲਾ।
ਡਿੱਗ ਪਈ?
ਹਾਂ।
ਤੇ ਡਾਕਟਰ ਕੀ ਕਹਿੰਦਾ, ਠੀਕ ਵੀ ਆ ਉਹ?
ਨਹੀਂ, ਠੀਕ ਹੈ ਭਾਬੀ। ਉਹ ਕਹਿੰਦਾ ਵੀ ਇਹ ਟੈਨਸ਼ਨ ਲਈ ਬੈਠੀ ਹੈ, ਘਬਰਾਹਟ ਕਰਦੀ ਹੈ। ਫਿਰ ਉਹਦਾ ਭਰਾ ਆ ਗਿਆ ਸੀ ਉਹਦੀ ਥੋੜੇ ਚਿਰ ਚ, ਫਿਰ ਮੈਂ ਉਹਦੇ ਭਰਾ ਨਾਲ ਭੇਜਤੀ। ਇੱਥੇ ਨਾ ਆਪਾਂ ਨੂੰ ਦੇਖ ਦੇਖ ਕੇ ਉਹ ਜ਼ਿਆਦਾ ਟੈਨਸ਼ਨ ਲੈਂਦੀ ਹੈ।
ਤੇ ਟੈਨਸ਼ਨ ਕਿਉਂ ਨਾ ਹੋਵੇ, ਤੇ ਉਹਦਾ ਤਾਂ ਮਨਿੰਦਰ ਨਾਲ ਇੰਨਾ ਪ੍ਰੇਮ ਹੈਗਾ।
ਤਾਂ ਹੀ ਤਾਂ ਮੈਂ ਉਹਨੂੰ ਭੇਜਤੀ ਭਾਬੀ। ਕੋਈ ਨਹੀਂ, ਉਹ ਦੋ ਚਾਰ ਦਿਨ ਉੱਥੇ ਉਹ ਕਰੂਗੀ, ਇੰਨੇ ਜਦੋਂ ਮਨਿੰਦਰ ਨੂੰ ਆਪਾਂ ਲੈ ਆਂਦੀ ਨਾ ਘਰੇ, ਤੇ ਫੇਰ ਆਪਾਂ ਲਿਆਵਾਂਗੇ, ਕੋਈ ਨਹੀਂ ਕਰਮੋ ਨੂੰ। ਮੈਂ ਪਾਣੀ ਲਿਆਉਣੀ।
ਇਹ ਤਾਂ ਤੂੰ ਚੰਗਾ ਕੀਤਾ ਬਿੰਦਰੇ, ਜਿਹੜੀ ਤੂੰ ਕਰਮੋ ਤੋਰਤੀ, ਕਿਉਂਕਿ ਇੱਥੇ ਰੋ ਕੇ ਨਾ ਹੋਰ ਦੁੱਗਣੀ ਬਿਮਾਰ ਹੋ ਜਾਣੀ ਸੀਗੀ। ਤੇ ਆਪਾਂ ਨੂੰ ਦੇਖ ਦੇਖ ਕੇ ਨਾ ਜ਼ਿਆਦਾ ਟੈਨਸ਼ਨ ਲੈਂਦੀ ਆ ਉਹ।
ਉਹੀ ਹੈ ਨਾ।
ਕੀ ਕਰੇ ਉਹ?
ਰੋਈ ਗਈ ਉਹ ਪਹਿਲਾਂ, ਜਦੋਂ ਤੁਸੀਂ ਵਗ ਗਏ, ਉਹ ਰੋਣ ਲੱਗ ਗਈ ਉਹਦੀ। ਮੈਂ ਉਹਨੂੰ ਬਥੇਰਾ ਲੜੀ ਵੀ ਨਾ ਕਰਮੋ ਤੂੰ ਰੋ ਨਾ, ਤੂੰ ਰੈਸਟ ਕਰ, ਤੂੰ ਪੈ ਜਾ। ਫਿਰ ਮੈਂ ਤਾਂ ਰਸੋਈ 'ਚ ਸੀਗੀ ਤੇ ਉਹ ਪਤਾ ਨਹੀਂ ਕਿਵੇਂ ਉੱਥੋਂ ਅੰਦਰੋਂ ਗਲਾਸ 'ਚ ਚੱਕ ਕੇ ਲਈ, ਉੱਥੇ ਡਿੱਗ ਪਈ ਭਾਬੀ ਅੰਦਰ ਉਹ।
ਕੋਈ ਜ਼ਿਆਦਾ ਸੱਟ ਤਾਂ ਨਹੀਂ ਲੱਗੀ ਉਹਦੇ?
ਨਹੀਂ ਨਹੀਂ, ਠੀਕ ਹੈ, ਕੋਈ ਬਾਹਲੀ ਨਹੀਂ ਲੱਗੀ। ਮੈਂ ਤਾਂ ਹੀ ਤਾਂ ਉਹਦੀ ਡਾਕਟਰ ਸੱਦ ਲਿਆ ਸੀ, ਦਵਾਈ ਦਵਾਤੀ ਸੀ ਮੈਂ। ਉਹਦੇ ਭਰਾ ਨੂੰ ਵੀ ਮੈਂ ਕਹਿਤਾ ਸੀ, ਮੈਂ ਕਿਹਾ ਜਾਂਦਾ ਹੋਇਆ ਭਾਈ ਉਹ ਜਿਹੜੀ ਡਾਕਟਰਨੀ ਤੇ ਉਹਦੀ ਦਵਾਈ ਚੱਲਦੀ ਉਹਦੇ ਕੋਲੇ ਹੋ ਜੀਂ ਮਾੜਾ ਜਿਹਾ। ਚੱਲ ਮੈਂ ਲਿਆਉਣੀ ਆ ਪਾਣੀ ਤੇਰੇ ਵਾਸਤੇ।
ਕੀ ਕਰਾਂ, ਪਤਾ ਨਹੀਂ ਕੀ ਇਹ ਚੰਦਰੀ ਘੜੀ ਆ ਰਹੀ ਹੈ। ਸਾਡੇ ਤਾਂ ਦੁੱਖ ਇੱਕ ਮਿਟਦਾ ਨਹੀਂ ਹੈਗਾ ਤੇ ਦੂਜਾ ਖੜਾ ਹੋ ਜਾਂਦਾ ਹੈ। ਤੇ ਉੱਤੋਂ ਆ ਕਰਮ, ਉਹਦੇ ਨਾਲ ਪਤਾ ਨਹੀਂ ਕੀ ਬਣੂ। ਜਿੱਦਾਂ ਦਾ ਬੱਚਾ ਹੋਣ ਦੀ ਖੁਸ਼ੀ ਆਈ ਹੈ ਨਾ ਇਸ ਘਰ ਦੇ ਵਿੱਚ, ਤੇ ਖੁਸ਼ੀ ਤਾਂ ਕੀ, ਉਦੋਂ ਦੁੱਗਣੇ ਦੁੱਖ ਆਈ ਜਾਂਦੇ ਨੇਗੇ। ਪਤਾ ਨਹੀਂ ਕੀ ਮਨਜ਼ੂਰ ਹੈ ਰੱਬ ਨੂੰ।
ਲੈ ਪਾਣੀ ਪੀ।
ਤੁਰਿਆ ਹੁਣ। ਮੇਰੀ ਗੱਲ ਸੁਣ।
ਹਾਂ।
ਕਿਤੇ ਇੱਥੇ ਜਾ ਕੇ ਭਾਸੜ ਭਾਂਡੇ ਵਾਂਗੂ ਸਾਰੀ ਗੱਲ ਭੰਨ ਦੇਂਗਾ।
ਉਹ ਨਹੀਂ ਨਹੀਂ, ਮੈਂ ਨਹੀਂ ਕੁਝ ਬੋਲਦਾ ਭਰਾਵਾ।
ਠੀਕ ਹੈ ਨਾ? ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਯਾਰ ਹੋਇਆ ਕੀ, ਕੀ ਅਕਲ ਤੇ ਪਰਦਾ ਮੇਰੀ ਤੇ ਪਿਆ ਸੀ ਕਿ ਤੇਰੀ ਤੇ ਪਿਆ ਸੀ? ਉਹ ਤੈਨੂੰ ਤਾਂ ਮਾੜਾ ਮੋਟਾ ਪਤਾ ਹੋਣਾ ਚਾਹੀਦਾ ਸੀ ਵੀ ਕੀ ਹੋਈ ਜਾਂਦਾਗਾ। ਤੈਨੂੰ ਰੱਖਿਆ ਕਾਹਦੇ ਵਾਸਤੇ ਸੀ ਛਣਕਣੇ?
ਰੱਖਿਆ ਕਾਹਦੇ ਵਾਸਤੇ ਸੀ? 3 ਦਿਨ ਹੋ ਗਿਆ ਨਹਾਤਾ ਨਹੀਂ ਸੀਗਾ, ਕੱਪੜੇ ਬਦਲਣ ਗਿਆ ਸੀ ਘਰੇ।
ਬਦਲਣ ਗਿਆ।
ਆਉਂਦਿਆਂ ਨੂੰ ਤਾਂ ਉਹਨੇ ਆਹ ਕਲੇਸ਼ ਪਾ ਲਿਆ।
ਹੁਣ ਮੈਨੂੰ ਕੀ ਪਤਾ ਸੀ ਤੂੰ ਕੱਚੇ ਪੈਰੀ ਕਰਕੇ ਗਿਆ ਉਹਨੂੰ, ਉਹਨੂੰ ਬੰਨ ਕੇ ਵੀ ਨਹੀਂ ਗਿਆਗਾ।
ਬਾਈ, ਸਾਰਾ ਕੁਝ ਮੇਰੇ ਤੇ ਭਾਂਡਾ ਭੰਨੀ ਜਾਂਦਾ, ਥੋੜਾ ਬਹੁਤਾ ਤੂੰ ਵੀ ਗੌਰ ਕਰਿਆ ਕਰ।
ਯਾਰ ਮੈਂ ਤੇਰੇ ਤੇ ਭਾਂਡਾ ਇਸ ਕਰਕੇ ਭੰਨਣਾ ਵੀ ਘਰੇ ਜਾ ਕੇ ਨਾ ਕੁਝ ਭੌਂਕਦੀ, ਉੱਥੇ ਆਪਦੀ ਜੀਭ ਨੂੰ ਜਿੰਦਾ ਲਾ ਰੱਖੀ।
ਲੈ ਮੈਂ ਮਰਨਾ ਹੈਗਾ।
ਮਰਨਾਗਾ। ਹੁਣ ਪਤਾ ਨਹੀਂ ਹਜੇ ਉੱਥੇ ਜਾ ਕੇ ਕੀ ਕੁਛ ਹੋਊ, ਪੁਲਿਸ ਮੂਹਰੇ ਪੇਸ਼ ਹੋਊਗੇ, ਕੀ ਗੱਲਬਾਤ ਬਣੂਗੀ। ਮੇਰੀ ਗੱਲ ਸੁਣ, ਮੈਂ ਤੈਨੂੰ ਇਹ ਗੱਲ ਕਹਿਣਾਗਾ ਵੀ ਚੁੱਪ ਕਰਕੇ ਘਰੋਂ ਚਾਰ ਪੈਸੇ ਲੈ ਕੇ ਤੇ ਆਪਾਂ ਨਿਕਲ ਜਾਈਏ ਕਿਸੇ ਪਾਸੇ।
ਮੈਂ ਤਾਂ ਆਪ ਕਹਿੰਦਾ।
ਹਾਂ।
ਇਕੱਠੇ ਨਾ ਜਾਈਏ, ਅੱਡੋ ਅੱਡ ਹੋ ਜਾਂਗੇ।
ਹਾਂ, ਹੋ ਜਾਂਗੇ ਅੱਡੋ ਅੱਡ ਨਾਲ ਹੋ।
ਤੂੰ ਆਪਦਾ ਕਿਸੇ ਰਿਸ਼ਤੇਦਾਰੀ 'ਚ ਜਾ ਵੜੀ, ਮੈਂ ਤਾਂ ਰਾਜਸਥਾਨ ਨੂੰ ਵਗ ਜੂੰਗਾ।
ਵਗ ਜੂੰਗਾ ਰਾਜਸਥਾਨ ਨੂੰ। ਮੈਂ ਤੈਨੂੰ ਪਹਿਲਾਂ ਹੀ ਕਹੀ ਜਾਂਦਾਗਾ। ਆ ਗਈ ਮੇਮ। ਨਹੀਂ ਤਾਂ ਐਸੀ ਜਿਵੇਂ ਮੁੜ ਕੇ ਮੁੜਨਾ ਹੀ ਨਹੀਂ ਹੈਗਾ। ਹਾਂ।
ਆ ਕੀ ਹੋ ਗਿਆ ਪੁੱਤ ਤੇਰੇ?
ਮੱਥੇ ਤੇ ਕੀ ਹੋ ਗਿਆ ਜੀ?
ਕੁਛ ਨਹੀਂ ਹੋਇਆ ਯਾਰ, ਪਾਣੀ ਦਾ ਗਲਾਸ ਲੈ ਕੇ ਦੇ ਜਾ ਕੇ ਅੰਦਰ।
ਤਾਈ ਕੀ ਦੱਸ ਗਏ, ਉਹ ਵੱਢ ਖਾਣਿਆਂ ਦਾ ਮੁੰਡਾ ਨਸ਼ੇ ਨਾਲ ਡੱਕਿਆ ਆ, ਮੋਟਰਸਾਈਕਲ ਲਿਆ ਕੇ ਥਾੜ ਦੇਣੇ ਵਿੱਚ ਮਾਰਿਆ, ਮੇਰੀ ਤਾਂ ਆਪ ਪੱਗ ਪੁੱਗ ਖਲਾਰਤੀ।
ਤੇਰੇ ਤਾਂ ਨਹੀਂ ਵੱਜੀ? ਟੱਕ ਤੇਰੇ ਵੀ ਵੱਜੀ?
ਉਹ ਮਾੜਾ ਜਿਹਾ ਢੂਈ ਜੀ ਨੂੰ ਦਰਦ ਜ਼ਿਆਦਾ ਹੋਈ ਜਾਂਦਾ ਹੈਗਾ।
ਇਹਦੇ ਤਾਂ ਵੱਜਣੀ ਚਾਹੀਦੀ ਸੀਗੀ ਜਿਹੜਾ ਕੰਮ ਇਹਨੇ ਕੀਤਾ ਨਾ।
ਪੁੱਤ ਧਿਆਨ ਨਾਲ ਤੋਰੀ ਦਾ ਹੁੰਦਾ।
ਹਾਂ, ਅਸੀਂ ਕਿਤੇ ਤੁਰੀ ਜਾਂਦੇ ਸੀ, ਤੁਰ ਕੇ ਆਈ ਜਾਂਦੇ ਸੀ।
ਅੱਛਾ, ਤੁਰ ਕੇ ਆਈ ਜਾਂਦੇ ਸੀ। ਉਹਨੇ
ਹਾਂ, ਖੜ ਜਾ ਐ ਕਰਕੇ ਆ ਕੇ ਵੀ ਜਿਵੇਂ ਪਤਾ ਨਹੀਂ ਕਿੱਡੀ ਕਿ ਮੈਂ ਬਦਮਾਸ਼ ਹੁੰਨੀ ਆ। ਦੋਨਾਂ ਮਾਵਾਂ ਧੀਆਂ ਨੂੰ
ਮੈਂ ਤਾਂ ਨਹੀਂ ਬਦਮਾਸ਼ ਭਾਈ, ਕੀ ਦੱਸਿਆ, ਤੂੰ ਤਾਂ ਖਾਸਾ ਹੀ ਤਕੜਾ ਬਦਮਾਸ਼ ਲੱਗਦਾ ਆ, ਸੱਟਾਂ ਜਿਹੀਆਂ ਮਰਵਾਈ ਫਿਰਦਾ ਜਿਹੜੀਆਂ।
ਹੂੰ। ਤੂੰ ਕਿਹੜਾ ਪੱਟੀਆਂ ਕਰਨੀਆਂ ਨੇ ਮਾਂ? ਕਿਉਂ ਬੋਲੀ ਜਾਂਦੀ ਐ ਐਵੇਂ? ਮੇਰੀ ਮਾਂ ਬੈਠੀ ਐ ਪੱਟੀਆਂ ਕਰਨ ਵਾਸਤੇ।
ਹਾਂ ਹਾਂ, ਮਾਂ ਤਾਂ ਕਰੂਗੀ ਪੱਟੀਆਂ।
ਐੜੀ ਚੁੱਪ ਕਰਾ ਲਾ, ਮੈਂ ਤੈਨੂੰ ਦੱਸੀ ਐ ਨਾ, ਫਿਰ ਤੂੰ ਕਹੇਗੀ ਮੈਂ ਕੁਝ ਬੋਲਤਾ।
ਮੰਮੀ, ਤੁਸੀਂ ਚੁੱਪ ਕਰ ਜਾਓ।
ਮੈਂ ਤਾਂ ਚੁੱਪ ਹੀ ਐ ਭਾਈ, ਮੈਂ ਤਾਂ ਆਹ ਮੱਥਾ ਜਿਹਾ ਲਾਲ ਲਾਲ ਕਰਵਾਈ ਫਿਰਦਾ, ਇਹ ਪੁੱਛਦੀ ਸੀ ਵੀ ਇਹ ਕਿਹਨੇ ਪਾੜ ਪਾਤਾ।
ਭੈਣ ਜੀ, ਚੁੱਪ ਕਰ ਜਾ ਤੂੰ, ਮਸਾਂ ਤਾਂ ਆ ਕੇ ਡਿੱਗਿਆਗਾ ਕਾਇਦ ਨਾ ਤੋਂ ਇਹ।
ਇੱਜ਼ਤ ਮਾਨ ਕਰਾ ਕੇ ਮਸਾਂ ਕੇ ਡਿੱਗਿਆ।
ਉਹ ਇੱਜ਼ਤ ਮਾਨ ਕੀ ਤੋਂ ਕਰਾਤਾ ਮੈਂ? ਇੱਥੇ ਆ ਕੇ ਮੇਰੀ ਗੱਲ ਸੁਣ, ਕੀ ਕਹਿਣਾ ਚਾਹੁੰਦੀ ਮੈਨੂੰ ਸਾਫ਼ ਦੱਸ ਤੂੰ ਕੀ ਕਹਿਣਾ ਚਾਹੁੰਦੀ ਹੈ?
ਮੈਂ ਤਾਂ ਕੀ ਕਹਿਣਾ ਚਾਹੁੰਦੀ ਐ, ਮੈਂ ਕਿਹਾ ਖਾਸਾ ਹੀ ਕਿਸੇ ਨੇ ਇੱਜ਼ਤ ਮਾਨ ਜਾ ਕੀਤਾ ਹੈ ਹਨਾ।
ਇੱਜ਼ਤ ਮਾਨ ਨਹੀਂ ਕੀਤਾ, ਮੋਟਰਸਾਈਕਲ ਵਿੱਚ ਵੱਜਿਆਗਾ। ਕੀਤਾ ਇੱਜ਼ਤ ਮਾਨ ਨਾਲੇ ਹੋਰ।
ਅੱਛਾ, ਕਿਹਦੇ ਵੱਜਿਆ ਭਾਈ ਭੇਜੇ ਤੈਨੂੰ ਪਤਾ ਹੋਊਗਾ। ਆ ਤੇਰਾ ਵੀ ਸਿਰ ਜਾ ਕਿਵੇਂ ਹੋਇਆ ਪਿਆ।
ਓਏ ਅਸੀਂ ਇਕੱਠੇ ਤੁਰੇ ਆਉਂਦੇ ਸੀਗੇ, ਮੁੰਡਾ ਨਸ਼ੇ ਨਾਲ ਡੱਕਿਆ ਲਿਆ ਕੇ ਵਿੱਚ ਮਾਰਿਆ।
ਭੈਣ ਜੀ ਨਸ਼ੇ ਪੱਤੇ ਵਾਲੇ ਆਈ ਤੁਰੇ ਫਿਰਦੇ ਹੈਗੇ, ਤੁਰੇ ਆਉਂਦੇ ਸੀ ਵਿੱਚ ਮਾਰਿਆ ਇਹਨਾਂ ਦੇ ਲਿਆ ਕੇ।
ਹਾਂ ਅੱਛਾ,
ਆ ਨਾਲੇ ਮਾਸੀ, ਜਦੋਂ ਘਰ 'ਚ ਕਲਕਲ ਰਹਿਣੀ ਆ, ਕਿਸੇ ਦੇ ਸੱਟ ਫੇਟ ਤਾਂ ਵੱਜੂਗੀ।
ਧਿਆਨ ਨਾਲ ਗੱਲ ਬੇ ਪੁੱਤ, ਉਹੀ ਗੱਲ ਕਹਿੰਦੇ ਹੁੰਦੇ ਆ ਕਿ ਚੱਕੀ ਦਾ ਪੀਠਾ ਤਾਂ ਰਾਸ ਆ ਜਾਂਦਾ, ਦੰਦਾਂ ਦਾ ਪੀਸਿਆ ਨਹੀਂ ਰਾਸ ਆਉਂਦਾ।
ਹਾਂ
ਸਾਡੇ ਤਾਂ ਘਰੇ ਕਿੱਦਾਂ ਦੀ ਕਿਚ ਕਿਚ ਹੋਈ ਜਾਂਦੀ ਆ।
ਬਹਿ ਜਾ ਬਹਿ ਜਾ ਭੈਣ ਜੀ, ਬਹਿ ਜਾ ਬਹਿ ਜਾ। ਠੀਕ ਹੈ, ਨਸ਼ੇ ਪੱਤੇ ਵਾਲਿਆਂ ਨੇ ਇਹਨਾਂ ਦੇ ਵਿੱਚ ਹੀ ਮਾਰਨਾ ਸੀ ਮੋਟਰਸਾਈਕਲ, ਹੋਰ ਲੋਕ ਨਹੀਂ ਸੀ ਦਿਸੇ?
ਓਹੋ, ਉਹ ਨਾ ਮੇਰੀ ਗੱਲ ਸੁਣ, ਲੋਕ ਪੁੱਛ ਕੇ ਮਾਰਦੇ ਹੁੰਦੇ ਆ ਵੀ ਨਸ਼ੇ ਪੱਤੇ ਵਾਲੇ ਤੁਹਾਡੇ ਵਿੱਚ ਮਾਰਦੇ ਆ, ਲੈ ਮੋਟਰਸਾਈਕਲ ਮੈਂ ਲਿਆ ਕੇ।
ਹੋਰ ਕਿੱਥੇ ਜੇ ਵੱਜੀ ਐ?
ਤੂੰ ਪੱਟੀ ਕਰਨੀ ਆ, ਵੱਜੀ ਆ।
ਇਹ ਤਾਂ ਰਾਜੀ ਹੋ ਗਈ, ਇਹ ਤਾਂ
ਪੱਟੀ ਤਾਂ ਮੈਂ ਕੀ ਕਰਨੀ ਐ,
ਹਾਂ, ਉਹ ਵੀ ਰਾਜੀ, ਇਹ ਤਾਂ ਕਾਲਜਾ ਠਰ ਗਿਆ ਇਹਦਾ ਤਾਂ।
ਰਾਜੀ ਹੋ ਗਈ। ਹਾਂ, ਕਾਲਜਾ ਠਰ ਗਿਆ ਇਹਦਾ।
ਤੂੰ ਦੱਸ ਮੈਨੂੰ ਪਹਿਲਾਂ,
ਕਾਲਜਾ ਠਰ ਗਿਆ।
ਹਾਂ,
ਤੂੰ ਕਿੱਥੇ ਗਈ ਸੀ ਬਿਨਾਂ ਪੁੱਛੇ ਤੋਂ? ਹੈ ਤੂੰ ਦਵਾਈ ਲੈਣ ਗਈ ਸੀ, ਦਵਾਈ ਤਾਂ ਇੱਥੇ ਨਹੀਂ ਲੈ ਜਾਂਦੇ ਇੱਥੋਂ ਗਈ ਸੀ।
ਇਹਨੂੰ ਕਿਹੜਾ ਦਵਾਉਣੇ ਆਪਾਂ ਦਵਾਈ? ਇਹਦੀ ਮਾਂ
ਹਾਂ
ਨਹੀਂ ਬੋਲ ਪਾ, ਮਿਣ ਮਿਣ ਕਰੀ ਜਾਨੀ।
ਜਾਣਦੀ ਦਵਾਈਆਂ ਦਵਾਉਣਾ।
ਮੈਂ ਮੇਰੇ ਪੇਕੇ ਗਈ ਸੀ।
ਉਹ ਬਾਈ ਹੁਰੀ ਆਏ ਸੀ, ਉਹ ਲੈ ਗਏ ਸੀਗੇ।
ਬਾਈ ਹੋਰੇ ਆਏ ਸੀ ਨਾਲੇ ਹੋਰ, ਤੇ ਉੱਥੇ ਰਹਿ ਪੈਂਦੀ ਹੁਣ 4 ਦਿਨ ਲਾਏ ਨਹੀਂ ਗਏ ਉੱਥੋਂ ਕਿ ਖਵਾਇਆ ਨਹੀਂ ਗਿਆ ਅੰਨ ਉਹਨਾਂ ਤੋਂ, ਨੰਗਾਂ ਤੋਂ।
ਲੈ ਉਹ ਤਾਂ ਕਹਿੰਦੇ ਸੀਗੇ, ਮੈਂ ਆਪ ਹੀ ਆ ਗਈ। ਮੈਂ ਕਿਹਾ ਕਿਤੇ ਫਿਰ ਤੁਹਾਡਾ ਰੋਟੀ ਪਾਣੀ ਦਾ ਔਖਾ ਹੋ ਜਾਂਦਾ।
ਆ ਅੱਗੇ ਤਾਂ ਮੇਰਾ ਰੋਟੀ ਪਾਣੀ ਤੂੰ ਹੀ ਕਰਦੀ ਆ।
ਕਿਉਂ ਲੈ ਲਈ ਸ਼ਾਬਾਸ਼। ਹਾਂ,
ਸ਼ਾਬਾਸ਼।
ਮੰਮੀ ਤੂੰ ਚੁੱਪ ਕਰ ਜਾ, ਉਹਨਾਂ ਦੇ ਪਹਿਲਾਂ ਹੀ ਸੱਟ ਵੱਜੀ ਹੈਗੀ ਆ।
ਮੈਂ ਤਾਂ ਇਹ ਕਹਿੰਦੀ ਵੀ ਹੋਰ ਕਿੱਥੇ ਜੇ ਵੱਜੀ ਐ ਸੱਟ, ਹੋਰ ਤਾਂ ਕਿਤੇ ਦੀਂਦੀ ਨਹੀਂ, ਉਹਦੇ ਸਿਰ ਤੇ ਐ, ਇਹਦੇ ਮੱਥੇ ਤੇ ਐ।
ਤੂੰ ਐ ਕਰ, ਤੂੰ ਐ ਕਰ, 5 ਮਣ ਪਤਾਸੇ ਸੁੱਖ ਲੈ, ਜੇ ਮੇਰੇ ਚੱਜ ਨਾਲ ਸੱਟ ਵੱਜ ਹੀ ਜਾਵੇ।
ਮੈਂ ਤਾਂ ਭਾਈ ਕਿੱਕਰ ਸਿਆਂ ਕਿਉਂ ਪੰਜ ਮਣ ਪਤਾਸੇ ਸੁੱਖਾਂ?
ਹੈ
ਮੈਂ ਤਾਂ ਇਹ ਦੇਖਦੀ ਆ ਵੀ ਜੇ ਐਕਸੀਡੈਂਟ ਹੋਇਆ ਕਿਤੇ ਹੋਰ ਕੱਪੜਾ ਲੀੜਾ ਪਾਟਦਾ, ਕਿਤੇ ਹੋਰ ਵੀ ਸੱਟ ਵੱਜਦੀ ਐ, ਤਾਂ ਕਹਿੰਦੀ ਐ ਮੈਂ ਤਾਂ।
ਬੇਬੇ ਮੇਰੀ ਗੱਲ ਸੁਣ ਲੈ, ਇਹਨੂੰ ਕਰਾ ਲਾ ਚੁੱਪ।
ਮਾਂ
ਇਹ ਨੀ ਚੁੱਪ ਹੁੰਦੀ ਭਾਈ, ਇਹਦੇ ਤੜਕੇ ਜਦੋਂ ਦੀ ਆਈ ਉਦੋਂ ਦੀ ਆਡੇ ਬੰਨੀ ਖੜੀ, ਇਹ ਨੀ ਚੁੱਪ ਹੁੰਦੀ ਗੀ। ਇਹਦੇ ਤੇ ਦੰਦ ਕਾਲੀ ਬਾਹਲਾ ਗਾ ਆਪਣੇ ਘਰੇ।
ਮੈਂ ਤਾਂ ਭੈਣ ਜੀ ਚੁੱਪ ਹੀ ਐ, ਮੈਂ ਤਾਂ ਕੁਛ ਨਹੀਂ ਕਹਿੰਦੀ। ਮੈਂ ਤਾਂ ਐਕਸੀਡੈਂਟ ਤੋਂ ਕਹਿੰਦੀ ਆ, ਨਾ ਤਾਂ ਭੇਜੇ ਦੇ ਕਿਤੋਂ ਕੱਪੜੇ ਪਾੜੇ ਆ, ਪਾਟੇ ਦਿਸੇ ਆ, ਆ ਸਿਰ ਜੇ ਸੱਟ ਐ ਬਸ ਮਾੜੀ ਜੀ।
ਭੈਣ ਜੀ ਇਹ ਊਂ ਡਿੱਗ ਪਈ।
ਮਾਸੀ ਹੁਣ ਤੈਨੂੰ ਐਂ ਸਲੋੜੀ ਦੱਸ ਵੀ ਸਾਡੇ ਲੀੜੇ ਕੱਪੜੇ ਪਾੜਦੇ, ਜਿਆਦੇ ਸੱਟਾਂ ਵੱਜਦੀਆਂ ਆ।
ਹਾਂ, ਵੀ ਇਹਨੇ ਸੱਟਾਂ ਫੇਟਾਂ ਹੀ ਵੱਜਦੀਆਂ।
ਬਾਈ ਕਿੱਕਰ ਸਿਆਂ, ਆ ਬੰਨੇ ਤੇਰੇ ਮੂਰੇ ਹੱਥ, ਜੇ ਕੋਈ ਕੰਮ ਹੋਏ ਨਾ ਮੇਰੇ ਕੋਲੇ ਘਰੇ ਆ ਜੀ। ਆ ਜਦੋਂ ਮੈਂ ਆਉਣਾ
ਬਹਿ ਜਾ ਇੱਥੇ।
ਬਾਈ ਜਾ ਬਾਈ ਜਾ ਪੁੱਤ ਬਾਈ ਜਾ,
ਭਰਾਵਾ ਯਾਰ, ਤੇਰੀ ਸੱਸ ਗਲ ਪੈ ਜਾਂਦੀ ਆ। ਭਾਬੀ ਅੱਜ ਤੱਕ ਤੈਨੂੰ ਕਦੇ ਚੰਗਾ ਮੰਦਾ ਬੋਲਿਆ? ਜਦੋਂ ਆਵਾਂ ਗਾਲੀ ਪੈ ਜਾਂਦੀ ਆ ਤੇਰੀ ਮਾਂ ਤਾਂ।
ਨਾ ਤੂੰ ਚੰਗਾ ਮੰਦਾ ਬੋਲੇਗਾ ਕਿਵੇਂ?
ਨਹੀਂ ਨਹੀਂ
ਤੇਰੀ ਹਿੰਮਤ ਕੀ ਹੈ ਚੰਗਾ ਮੰਦਾ ਬੋਲਣ ਵਾਲੀ?
ਉਹ ਬੇਬੇ ਆ ਬੰਨੇ ਤੇਰੇ
ਗੱਲਾਂ ਦੇਖ ਕਰਦਾ ਹੈ।
ਕੁੜਾ ਚੁੱਪ ਕਰ ਜਾ ਭੈਣੇ, ਗੱਲ ਕਰ ਲੈਣ ਦੇ ਸਾਨੂੰ।
ਆ ਬੰਨੇ ਤੇਰੇ ਮੇਰੇ ਹੱਥ।
ਇਹ ਕਿਵੇਂ ਕਹਿੰਦਾ ਮੇਰੀ ਧੀ ਨੂੰ ਆਖੇ ਚੰਗਾ ਮੰਦਾ ਬੋਲੂ?
ਇਹ ਤਾਂ ਉਹ ਕਹਿੰਦਾ ਗਾ, ਤੂੰ ਤਾਂ ਉਹ
ਹੈਂ,
ਮੈਂ ਤਾਂ
ਗੱਲ ਨੂੰ ਫਿਰ
ਅੰਦਰ ਲੈ ਜਾ,
ਸੁਭਾਅ ਕੀ ਗੱਲ
ਜਾਂਦੀ ਐ, ਸਬਾਈ ਕੀ ਗੱਲ
ਜਾ ਅੰਦਰ
ਕੀਤੀ ਆ,
ਕਰੀ ਜਾਂਦਾ।
ਲੈ ਜਾ, ਜਾ ਵਗ ਜਾ ਅੰਦਰ,
ਹੈ ਤਾਂ ਨਾਲੇ ਹੋਰ।
ਮੰਮੀ
ਹਾਂ ਗੱਲਾਂ ਦੇ ਆਹੋ ਤੁਸੀਂ ਖੜੇ ਕੋਲੇ ਮੇਰੀ ਧੀ ਨੂੰ ਪੁੱਠਾ ਸਿੱਧਾ ਬੁਲਵਾਈ ਜਾਓ ਲੋਕਾਂ ਤੋਂ।
ਜਾ ਅੰਦਰ ਵਗ ਜਾ। ਉਹ ਤੂੰ ਵਗ ਜਾ ਮਾਂ ਅੰਦਰ ਵਗ ਜਾ,
ਕੁੜੇ ਪੁੱਠਾ ਸਿੱਧਾ ਕੀ ਬੋਲ ਗਿਆ?
ਉਹ ਮੈਂ ਕੀ ਬੋਲਤਾ ਇਹਨੂੰ?
ਬੋਲ ਤਾਂ ਨਾਲੇ ਹੋਰ ਬੋਲ ਤਾਂ ਮੈਂ ਨਹੀਂ ਸੁਣਦੀ ਐ ਕਿਸੇ ਤੋਂ ਭਾਈ, ਠੀਕ ਹੈ ਨਾ?
ਤੂੰ ਚੁੱਪ ਕਰ ਯਾਰ।
ਹਾਂ, ਚੰਗੀਆਂ ਜੁੱਤੀਆਂ ਪਾਈਆਂ, ਹਜੇ ਆ ਕੇ ਸਾਡਾ ਐਕਸੀਡੈਂਟ ਹੋ ਗਿਆ, ਮੈਨੂੰ ਲੱਗਦਾ ਕਿਸੇ ਨੇ ਖੋਪੜ ਭੰਨਿਆ।
ਹੋਰ ਭੰਨਿਆ ਖੋਪੜਾ, ਆਹੀ ਗੱਲਾਂ ਤੇ ਰਾਜੀ ਰਹਿ ਤੂੰ।
ਅੰਨਾ ਕੋਪਰ ਜਾ ਵਗ ਜਾ, ਚਾਹ ਬਣਾ ਲੈ ਜਾ ਕੇ।
ਗੁੱਸਾ ਨਾ ਕਰੋ ਆਪਣੀ ਮਾਂ ਦੀ ਗੱਲ ਤੋਂ, ਕੋਈ ਨਹੀਂ ਮੈਂ ਚਾਹ ਬਣਾ।
ਚੰਗਾ ਕਰੋ ਨਾ ਗੁੱਸਾ ਤੇਰਾ ਗਾ। ਆ ਲੈ ਜਾ
ਕਿਹੜੀ ਕਿਹੜੀ ਗੱਲ ਦਾ ਨਾ ਗੁੱਸਾ ਕਰ ਗਏ ਅਸੀਂ? ਕੀ ਨੀ ਬੋਲਦੀ ਸਾਨੂੰ ਇਹ?
ਆਪਣਾ ਦੇ ਗਲਾਸ ਜਾ।
ਘਰੋਂ ਕੱਢਣੇ ਕਰ ਛੱਡੇ ਇਹ ਬੁੜੀ ਨੇ।
ਬੇਬੇ, ਤੁਸੀਂ ਡਾਕਟਰ ਨੂੰ ਬੁਲਾ ਕੇ ਪੱਟੀ ਪੁੱਟੀ ਕਰਾ ਲਓ।
ਮੈਂ ਆਪੇ ਕਰਾ ਲੂੰ, ਮੈਂ ਜਾਣਦਾ ਪੱਟੀ ਕਰਾਉਣ, ਮੈਨੂੰ ਅੱਗੇ ਹੋਰ ਨਹੀਂ ਕਰਾਉਂਦੇ ਤੁਸੀਂ।
ਕੋਈ ਨਹੀਂ, ਕਰਵਾ ਲਾਂਗੇ ਭਾਈ।
ਚਾਹ ਦੀ ਘੁੱਟ ਬਣਾਉਣੀ ਤਾਂ ਬਣਾ ਦੇ।
ਪੁੱਛਣਾ ਤਾਂ ਕੀ ਸੀ, ਸਮਾਂ ਉਹੀ ਗੱਲ ਹੋਰ ਹੀ ਲੱਗ ਗਈ ਗੱਲਾਂ ਕਰਨ ਆ ਕੇ।
ਦੇਖਿਆ ਕਿਵੇਂ ਟੌਂਚਾ ਮਾਰਦੀ ਹੈ ਮੈਨੂੰ।
ਹਾਂ ਸਭ
ਇਹ ਤੇਰੇ ਕਰਕੇ ਹੋਇਆ ਬੇਬੇ, ਮੈਂ ਤੁਹਾਨੂੰ ਦੱਸਦਾ, ਤੇਰੇ ਕਰਕੇ ਹੋਇਆ, ਤੂੰ ਮੇਰਾ ਰਿਸ਼ਤਾ ਇਹਦੇ ਨਾਲ ਕਰਾਇਆ।
ਬੇ ਪੁੱਤ, ਮੈਂ ਤਾਂ ਵੇਲੇ ਨੂੰ ਪਛਤਾਈ ਜਾਨੀ ਆ ਹੁਣ, ਜਿਹੜੇ ਦਿਨਾਂ ਚ ਮੈਂ ਇਹਨਾਂ ਦਾ ਉਹੀ ਗੱਲ ਉਹ ਕਰ ਲਿਆ।
ਹਾਂ, ਪਛਤਾਈ ਜਾਂਦੀ ਹੈ।
ਜੇ ਮੈਨੂੰ ਆ ਪਤਾ ਹੁੰਦਾ ਵੀ ਇਹਦੀ ਮਾਂ ਇਹ ਜੀ ਇੱਕ ਲਛਣੀ, ਆਪਾਂ ਇਹਨਾਂ ਦੇ ਮੱਥੇ ਵੀ ਨਹੀਂ ਸੀ ਲੱਗਦੇ।
ਉਹ ਰਿਸ਼ਤੇਦਾਰ ਦੇਖ ਕੇ ਵਿਆਹ ਕਰਵਾਉਣਾ ਸੀ ਬਾਈ, ਇਹੋ ਜਿਹੇ ਇਹੋ ਜਿਹੇ ਤੇਰੇ ਸਾਲੇ ਆ, ਉਹ ਤੇਰੇ ਗਲ ਪੈ ਜਾਂਦੇ ਆ
ਆ
ਓਏ ਯਾਰ
ਕੇ।
ਕੀ ਇਹਨਾਂ ਢਿੱਡ ਚ ਬੜੇ ਸੀ ਅਸੀਂ, ਤਾਂ ਕੁੜੀ ਦੇਖ ਲਈ ਚੰਗੀ।
ਬਸ ਪੁੱਛ ਹੀ ਨਾ। ਬੇਬੇ, ਤੂੰ ਐਂ ਕਰ, ਸਾਡੇ ਵਾਸਤੇ ਥੋੜੀ ਜਿਹੀ ਰੋਟੀ ਰੂਟੀ ਜਿਹੀ ਦਾ ਇੰਤਜ਼ਾਮ ਕਰ ਮਾੜਾ, ਨਾਲੇ ਚਾਹ ਵਧੀਆ ਹੀ ਬਣਵਾ ਦੇ ਕਹਿ ਕੇ।
ਨਾ ਕੋਈ ਨੀ, ਮੈਂ ਬਦਗਾ ਬਣਵਾ ਲੈਣੀ, ਚਾਹ ਬਣਵਾਉਣੀ ਆ ਨਾ, ਰੋਟੀ ਬਣਵਾਉਣੀ ਆ ਨਾਲ ਉਹਦੇ ਮੈਂ।
ਆਹੋ, ਕਹਿ ਉਹਨਾਂ ਨੂੰ ਕਿ ਵਧੀਆ ਜਿਹੀ ਚਾਹ ਬਣਾ ਦੇ।
ਤਾਈ ਆ ਦੁੱਧ 'ਚ ਹਲਦੀ ਪਵਾ ਦੀ ਚਾਹ ਨੂੰ ਕੀ, ਚੱਲ ਚਾਹ ਹੀ ਬਣਾ ਲੈ।
ਹਾਂ ਪੁੱਤ, ਨਾ ਕੋਈ ਨੀ, ਕੋਈ ਨੀ, ਬਦਗਾ ਬਣਵਾ ਕੇ ਲਿਆਉਣੀ ਮੈਂ।
ਉਹ ਮੇਰੀ ਗੱਲ ਸੁਣ, ਇੰਨਾ ਮੂਹਰੇ ਕੋਈ ਪੈਣਕ ਨਾ ਕੱਟਦੀ ਆ। ਮੈਨੂੰ ਤਾਂ ਪਤਾ ਨਹੀਂ ਸੀ 12 ਤਾਲੀ ਮੇਰੀ ਸੱਸ ਜਿਹੜੀ ਆ ਸਾਹਮਣੇ ਮੱਥੇ ਲੱਗ ਜੂਗੀ। ਹੈ
ਉਹ ਤੇਰੇ ਸਾਹਮਣੇ ਆ, ਮੈਂ ਕੀ ਬੋਲਿਆ? ਉਹ ਤਾਂ ਆਪਣੇ ਗਲ ਪੈ ਗਈ ਉਲਟਾ। ਐ ਤਾਂ ਹੈ ਨਹੀਂ ਵੀ ਸੱਟ ਫੇਟ ਵੱਜੀ ਹੈ ਭਾਈ, ਪਤਾ ਹੀ ਲੈ ਲੈ।
ਉਹ ਮੈਂ ਤੈਨੂੰ ਐਂ ਕਹਿਣਾਗਾ ਵੀ ਤੂੰ ਹੁਣ ਇੱਕ ਕੰਮ ਕਰ, ਕੁਛ ਪੈਸਿਆਂ ਦਾ ਇੰਤਜ਼ਾਮ ਕਰਦਾ ਮੈਂ ਆੜਤੀ ਨੂੰ ਪੁੱਛ ਕੇ, ਤੇ ਆਪਾਂ 4 ਦਿਨਾਂ ਵਾਸਤੇ ਇੱਥੋਂ ਨਿਕਲ ਚੱਲੀਏ। ਜੇ ਇੱਥੇ ਰਹਿ ਗਏ ਨਾ ਤੇ ਜੇ ਉਹਨੇ ਕਰਤੀ ਰਪਟ, ਤੇ ਦੋਨੇ ਫੜੇ ਜਾਵਾਂਗੇ ਆਪਾਂ।
ਬਾਈ ਮੈਨੂੰ ਤਾਂ ਥੋੜੇ ਬਹੁਤੇ ਪੈਸੇ ਦੇ ਹੀ ਦੇ, ਮੈਂ ਤਾਂ ਹੁਣੇ ਹੀ ਚੱਲਿਆਂਗਾ, ਮੈਂ ਨਹੀਂ ਦੁੱਧ 'ਚ ਹਲਦੀ ਪੀਣੀ ਗੀ।
ਤੂੰ ਕਿੱਥੇ ਚੱਲਿਆਂਗਾ? ਮੇਰੇ ਨਾਲ ਹੀ ਜਾਏਂਗਾ ਜਿੱਥੇ ਜਾਏਂਗਾ। ਜਦੋਂ ਕੰਮ ਦੋਨਾਂ ਨੇ ਇਕੱਠਿਆਂ ਨੇ ਕੀਤਾਗਾ, ਹੁਣ ਸਜ਼ਾ ਵੀ ਬਰਾਬਰ ਦੋਨਾਂ ਨੂੰ ਮਿਲੂ। ਹਾਂ,
ਖਾਮ ਖਾ ਤੇਰੇ ਕੰਮ 'ਚ ਮੈਂ ਵੀ ਐਵੇਂ ਫੌੜੇ ਖਾਵਾਂ ਹੁਣ।
ਫੌੜੇ ਖਾਵਾਂ ਤਾਂ ਖਾਣੇ ਪੈਣਗੇ ਹੁਣ, ਜਦੋਂ ਦਾਰੂਆਂ ਮੇਰੀਆਂ ਪੀਂਦੇ ਹੋ ਤੇ ਮੇਰੇ ਫੌੜੇ ਵੀ ਮੇਰੇ ਨਾਲ ਦੇ ਖਾਣੇ ਪੈਣਗੇ ਤੁਹਾਨੂੰ। ਹੁਣ ਤੂੰ ਬੜਾ ਉੱਚਾ ਜਿਹਾ ਨਾ ਬੋਲ। ਚੱਲ ਹੁਣ ਕੋਈ ਸਕੀਮ ਦੱਸ, ਗੱਲ ਦੱਸ ਕੋਈ ਮੈਨੂੰ।
ਦੱਸਣਾ ਕੀ ਹੈ, ਮੈਂ ਤਾਂ ਕਹਿੰਦਾ ਸੀ ਰਾਜਸਥਾਨ ਵੱਲ ਨੂੰ ਚੱਲ ਵੜਦੇ ਆ।
ਸਮਝ ਨੀ ਲੱਗਦੀ ਮੈਨੂੰ ਤਾਂ ਇਸ ਗੱਲ ਦਾ ਹੋਇਆ ਵੀ ਰਾਜਸਥਾਨ ਕੰਨੀ ਵਾਗੇ ਤਾਂ ਇਹਨਾਂ ਨੂੰ ਸਾਰਿਆਂ ਨੂੰ ਫਿਰ ਪਤਾ ਲੱਗ ਜੂ ਵੀ ਗੱਲ ਤਾਂ ਇਹਨਾਂ ਦੀ ਸੀ ਵਿੱਚ। ਹੁਣ ਇੱਕ ਕੰਮ ਹੋਰ ਕਰ, ਜੇ ਕਰ ਸਕਦਾ ਤੂੰ, ਇੱਕ ਕੰਮ ਕਰ ਸਕਦਾ ਮੇਰਾ?
ਓਏ ਦੱਸ, ਅੱਗੇ ਕਦੇ ਨਹੀਂ ਕੀਤੇ ਗਏ।
ਜੇ ਤੂੰ ਐਂ ਕਰੇ, ਤੂੰ ਮਨਿੰਦਰ ਕੇ ਘਰੇ ਜਾ ਵੜੇ, ਉਹਦੇ ਪਿਓ ਕੋਲੇ ਤੇ ਭਰਾ ਕੋਲੇ ਜਾ ਕੇ ਕਹਿ ਦੇ ਵੀ ਸਾਡੇ ਤੋਂ ਗਲਤੀ ਹੋ ਗਈ।
ਮੈਂ ਉਹਨਾਂ ਦੇ ਘਰੇ?
ਹਾਂ ਹਾਂ।
ਸ਼ਾਬਾਸ਼ ਸ਼ਾਬਾਸ਼। ਪੁਲਿਸ ਨੇ ਤਾਂ ਬਾਅਦ ਚ ਕੁਝ ਕਹਿਣਾ ਹੈਗਾ, ਪਹਿਲਾਂ ਉਹਨਾਂ ਨੇ ਮੈਨੂੰ ਵਲੇਟ ਦੇਣਾ ਹੈਗਾ।
ਯਾਰ ਐਂ ਕਿਉਂ ਕਰਦਾ ਤੂੰ? ਮੇਰੀ ਖਾਤਰ ਜਾ ਨਹੀਂ ਸਕਦਾਗਾ? ਹੈ
ਤੇਰੀ ਖਾਤਰ ਮੈਂ ਹੁਣ ਕਿੱਥੇ ਕਿੱਥੇ ਜਾਵਾਂ?
ਤੇਰਾ ਜਵਾਬ ਹੈ ਇਹਦਾ ਮਤਲਬ ਹੁਣ ਫਿਰ ਮੈਂ ਹੋਰ ਹੁਣ ਕਿਹਨੂੰ ਕਹੂੰਗਾ? ਹੁਣ ਤਾਂ ਵਿੱਚ ਫਸ ਗਏ।
ਪਹਿਲਾਂ ਮੇਰੀ ਗੱਲ ਸੁਣ, ਦੋ ਦਿਨ ਆਪਾਂ ਪਾਸੇ ਰਹਿ ਕੇ ਨਾ ਪਿੰਡ ਦਾ ਮਾਹੌਲ ਦੇਖਦੇ ਆ ਵੀ ਕੀ ਉਹ ਕਹਿੰਦੇ ਆ, ਘਰੇ ਪੁਲਿਸ ਪੁਲਿਸ ਤਾਂ ਨਹੀਂ ਆਏਗੀ, ਫੇਰ ਦੇਖਾਂਗੇ।
ਸੁਣਦੇ ਹੋ ਜੀ? ਚਾਹ ਬਣ ਗਈ, ਅੰਦਰ ਆ ਕੇ ਪੀ ਲਓ ਚਾਹ।
ਆਉਣੇ ਆ। ਚੱਲ ਹੁਣ ਚਾਹ ਬਣ ਗਈ ਹੈ, ਹੁਣ ਅੰਦਰ ਨਾ ਬੋਲੀ, ਗੱਲਬਾਤ ਕਰੀ, ਚੱਲ ਅੰਦਰ।
ਕਰਕੇ ਆਈ ਸੀਗਾ ਉਹ ਮੈਂ। ਆਹੋ, ਤਾਂ ਉਹਨੂੰ ਵੀ ਕਿਹਾ ਸੀ ਮੈਂ, ਹੁਣ ਪਤਾ ਹੀ ਨਹੀਂ ਲੱਗਦਾ।
ਉਹ ਕਿਹੜਾ ਗੱਲ
ਚੱਲ ਚੱਲਦੇ ਹਾਂ ਆਪਾਂ, ਕੋਈ ਨਹੀਂ। ਹੋ ਹੋ, ਖੜ ਜਾ ਯਾਰ, ਹੁਣ 2 ਮਿੰਟ ਆਰਾਮ ਕਰ ਲੈ, ਮਾਰੇਗੀ।
ਇੱਥੇ ਬਹਿ ਜਾ ਬਾਪੂ।
ਹੋਏ ਹੋਏ ਹੋਏ, ਆਏ ਉਰੇ, ਆਏ ਹਾਏ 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 ਹਾਏ, ਕੀ ਕੀਤਾ ਜਾਵੇ?
ਬਾਪੂ, ਕਰਨਾ ਤਾਂ ਕੀ ਆ?
ਕੁਛ ਸਮਝ ਨਹੀਂ ਆ ਰਿਹਾ ਮੈਨੂੰ ਤਾਂ ਯਾਰ।
ਹੁਣ ਤੈਨੂੰ ਵੀ ਪਤਾ, ਪਰਸੋਂ ਦੀ ਆਪਾਂ ਰਿਪੋਰਟ ਦਿੱਤੀ ਹੋਈ ਆ। ਮੈਂ ਤਾਂ ਕਹਿੰਦਾ ਨਹੀਂ ਆਪਣੇ ਥਾਣੇ ਵਾਲੇ ਸੁਣ ਲੈਣਗੇ।
ਉਹ ਥਾਣੇ ਵਾਲੇ ਵੀ ਸੁਣਦੇ ਆ, ਪੈਸੇ ਵਾਲਿਆਂ ਦੀ ਸੁਣਦੇ ਆ ਉਹ।
ਬਾਪੂ
ਰਿਪੋਰਟ ਕਰਾਇਆ ਸੀ, ਕੁਛ ਕੀਤਾ? ਮੈਂ ਭਾਲਦੇ ਹੋਣੇ ਕੁਛ ਨਾ ਕੁਛ ਵੀ, ਲਿਆਓ ਭਾਈ ਚੜਾਵਾ ਦਿਓ, ਕਰਾਂਗੇ ਕੁਛ ਫੇਰ।
ਮੈਂ ਤਾਂ ਤੈਨੂੰ ਐ ਕਹਿਣਾ ਬਾਪੂ, ਆਪਾਂ ਐਵੇਂ ਗੇੜੇ ਜੇ ਲਾਈ ਜਾਂਦੇ ਨੇ ਇੱਥੇ, ਇਹਨਾਂ ਨੇ ਆਪਣੀ ਕਦੇ ਸੁਣਨੀ ਨਹੀਂ ਹੈਗੀ। ਤੂੰ ਐ ਕਰ, ਕੋਈ ਚਾਰ ਬੰਦੇ ਬੁਲਾ ਕੇ ਨੇ ਆਪਾਂ ਨੂੰ ਕੋਈ ਹੀਲਾ ਕਰਨਾ ਪਊਗਾ।
ਕੀ ਕਰਨਾ ਪਊ ਹੀਲਾ, ਕੀ ਕਰੀਏ ਦੱਸ?
ਉਹ ਫਿਰ ਕੁੜੀ ਤਾਂ ਭਾਲਣੀ ਪਊ ਬਾਪੂ ਆਪਾਂ ਨੂੰ।
ਤੇ ਫਿਰ ਹੁਣ ਭਾਲਦੇ ਹੀ ਫਿਰਦੇ ਆ।
ਤੈਨੂੰ ਲੱਗਦਾ ਵੀ ਥਾਣੇ ਵਾਲੇ ਸੁਣ ਲੈਣਗੇ?
ਫਿਰ ਹੁਣ ਹੋਰ ਕੀ ਕਰੀਏ? ਹੁਣ ਥਾਣੇ ਹੀ ਕਰਾ ਸਕਦੇ, ਹੋਰ ਤਾਂ ਕੁਛ ਨਹੀਂ ਕਰ ਸਕਦੇ ਆਪਾਂ। ਕਿਸੇ ਡਾਂਗ ਮਾਰ ਦਈਏ ਜਾ ਕੇ?
ਤੂੰ ਤਾਂ ਬਾਪੂ ਸਾਰਾ ਦਿਨ ਐਂ ਕਰਦਾ ਰਹਿਣਾ। ਮੈਂ ਤਾਂ ਤੈਨੂੰ ਐ ਕਹਿਣਾ, ਚਾਰ ਬੰਦੇ ਇਕੱਠੇ ਕਰ ਲੈ ਕੋਈ ਪੰਚਾਇਤ ਵਾਲੇ।
ਹਾਂ।
ਕੁੜੀ ਨੂੰ ਘਰੋਂ ਗਈ ਨੂੰ ਤੇ ਅੱਜ ਤੀਜਾ ਦਿਨ ਹੈ।
ਫੇਰ?
ਹੈਂ?
ਹਾਂ ਦੱਸ ਫਿਰ ਅੱਗੇ, ਬੰਦੇ ਇਕੱਠੇ ਕਰਕੇ ਫੇਰ?
ਉਹ ਕੋਈ ਪੁੱਛ ਪੜਤਾਲ ਕਰ ਲੈਣੇ ਕਿਸੇ ਪਾਸੋਂ।
ਉਹ ਯਾਰ ਕਮਾਲ ਹੋ ਗਈ ਤੇਰੇ ਵਾਲੀ, ਬੰਦੇ ਇਕੱਠੇ ਕਰਨੇ, ਬੰਦੇ ਭਾਲ ਕੇ ਲਿਆਣਗੇ ਕੁੜੀ ਨੂੰ?
ਆਪਾਂ ਤਾਂ ਨਾਲ ਹੀ ਹੋਵਾਂਗੇ।
ਤੇ ਫੇਰ? ਤੇ ਜੇ ਲੱਭਣੀ ਨੂੰ ਸਾਨੂੰ ਹੀ ਲੱਭ ਜਾਂਦੀ ਉਹ, ਕਿੱਥੇ ਕਿੱਥੇ ਨਹੀਂ ਦੇਖ ਕੇ ਆਏ। ਹੁਣ ਚਾਰ ਬੰਦੇ ਨਾਲ ਲਿਜਾ ਕੇ, ਇਹ ਤਾਂ ਹੈ ਨਹੀਂ ਵੀ ਭਾਈ ਜੇ ਚਾਰ ਬੰਦੇ ਜਾਣਗੇ ਤਾਂ ਹੀ ਸਾਨੂੰ ਕੁੜੀ ਲੱਭੂਗੀ।
ਉਹ ਤਾਂ ਗੱਲ ਠੀਕ ਆ ਬਾਪੂ।
ਫੇਰ?
ਹੁਣ ਆਹ ਥਾਣੇ ਵਾਲੇ ਵੀ ਤਾਂ ਸੁਣਦੇ ਨਹੀਂ, ਰੋਜ਼ ਵਗ ਜਾਂਦੇ ਆਗੇ ਭਕਾਈ ਕਰਨ।
ਮੈਨੂੰ ਤਾਂ ਹੁਣ ਐ ਵੀ ਮਨਿੰਦਰ ਨੇ ਉਦੋਂ ਇਹ ਕਿਹਾ ਸੀਗਾ ਵੀ ਭਾਈ ਉਹ ਧਮਕੀ ਦੇ ਕੇ ਗਿਆ, ਠੀਕ ਹੈ। ਜੇ ਹੁਣ ਜਾ ਕੇ ਪੁਲਿਸ ਵਾਲਿਆਂ ਨੂੰ ਕਹਿੰਦੇ ਵੀ ਭਾਈ ਉਹਨੇ ਸਾਨੂੰ ਉਸ ਤੇ ਸ਼ੱਕ ਹੈ ਕਿੱਕਰ ਸਿੰਘ ਤੇ, ਵੀ ਉਹਨੇ ਸਾਡੀ ਕੁੜੀ ਨੂੰ ਧਮਕੀ ਦਿੱਤੀ ਸੀ, ਫਿਰ ਉਹ ਕਹਿਣਗੇ ਸਬੂਤ ਲੈ ਕੇ ਆਓ। ਹੁਣ ਸਬੂਤ ਕੀ ਹੈ ਵੀ ਕੁੜੀ ਆਪ ਹੋਵੇ ਤਾਂ ਜਾ ਕੇ ਉੱਥੇ ਬਿਆਨ ਦਿੰਦੀ ਵੀ ਹਾਂਜੀ ਮੈਨੂੰ ਇਹ ਧਮਕੀਆਂ ਦਿੰਦਾ, ਇਹ ਕਰਦਾ। ਕੁੜੀ ਵੀ ਹੈ ਨਹੀਂ ਜਦੋਂ।
ਮੈਨੂੰ ਤਾਂ ਐਂ ਲੱਗਦਾ ਬਾਪੂ, ਕਦੇ ਕਿੱਕਰ ਸਿੰਘ ਦਾ ਨਹੀਂ ਹੱਥ ਇਹਦੇ 'ਚ।
ਯਾਰ ਫਿਰ ਮੈਂ ਉਹੀ ਤਾਂ ਮੈਂ ਗੱਲ ਕਰੀ ਨੇ ਵੀ ਜੇ ਕਿੱਕਰ ਸਿੰਘ ਦਾ ਵੀ ਹੱਥ ਹੈ ਤਾਂ ਅਸੀਂ ਕਿੱਕਰ ਸਿੰਘ ਦੇ ਖਿਲਾਫ ਰਿਪੋਰਟ ਲਿਖਾ ਦਿੰਨੇ ਆ। ਉਹ ਕਹਿਣਗੇ ਜੀ ਤੁਹਾਨੂੰ ਕੁਛ ਲਿਆਓ, ਕੋਈ ਸਬੂਤ ਲਿਆਓ ਵੀ ਕਿੱਕਰ ਸਿੰਘ ਨੇ ਚੱਕੀ ਆ ਕੁੜੀ ਇਹ।
ਤੇ ਫਿਰ ਆਪਾਂ ਜਾਏ ਉਹਨੂੰ ਕਿੱਕਰ ਸਿੰਘ ਦੇ ਘਰੇ।
ਕਿੱਕਰ ਸਿੰਘ ਦੇ ਘਰੇ ਹੁਣ ਕਿੱਥੋਂ ਲੱਭੀਏ ਉਹਨੂੰ?
ਘਰੇ ਜਾ ਕੇ ਆਪਾਂ ਨੂੰ ਪਤਾ ਲੱਗ ਜੂ।
ਕਿੱਕਰ ਸਿੰਘ ਦੇ ਘਰੇ ਐ ਕਿਵੇਂ ਵੜ ਜਾਏਗਾ ਜਾ ਕੇ, ਤੂੰ ਦੱਸ? ਨਾਲੇ ਘਰੇ ਜਾਏਗਾ ਤਾਂ ਤੇਰੇ ਕੀ ਖਿਆਲ ਆ, ਕੁੜੀ ਨੂੰ ਘਰੇ ਕਿ ਨਹੀਂ ਰੱਖੀ ਬੈਠਾ ਉਹ?
ਉਹ ਰੱਖੀ ਤਾਂ ਨਹੀਂ ਬੈਠਾ ਬਾਪੂ।
ਫੇਰ?
ਉਹ ਧਮਕੀ ਦਿੱਤੀ ਸੀ ਉਹਨੇ, ਕੀ ਪਤਾ
ਉਹ ਯਾਰ, ਫੇਰ ਉਹੀ, ਅਸੀਂ ਜਾ ਕੇ ਹੁਣ ਥਾਣੇ ਕਹਿ ਦਿੰਦੇ ਆ ਜੀ ਉਹਨੇ ਸਾਡੀ ਕੁੜੀ ਨੂੰ ਧਮਕੀ ਦਿੱਤੀ ਸੀ, ਉਹ ਕਹਿਣਗੇ ਕੁੜੀ ਲੈ ਕੇ ਆਓ, ਕਿੱਥੇ ਹੈ? ਕੁੜੀ ਮੂੰਹੋਂ ਕਹੂਗੀ ਮੈਨੂੰ ਧਮਕੀ ਦਿੰਦਾ, ਤਾਂ ਹੀ ਮੰਨਣਗੇ। ਸਾਡੇ ਕਹਿਣ ਤੇ ਤਾਂ ਮੰਨਦੇ ਨਹੀਂ। ਜਦੋਂ ਕੁੜੀ ਹੈ ਨਹੀਂ ਜਿਹਨੂੰ ਧਮਕੀ ਦਿੱਤੀ ਹੈ, ਅਸੀਂ ਪੁਲਿਸ ਵਾਲਿਆਂ ਨੂੰ ਕਿਵੇਂ ਜਾ ਕੇ ਕਹਿ ਦਈਏ?
ਉਹ ਕੁੜੀ ਤਾਂ ਹੈ ਨਹੀਂ ਬਾਪੂ, ਆਪਾਂ ਤਾਂ ਹੈਗੇ ਆ, ਆਪਾਂ ਤਾਂ ਜਾ ਕੇ ਦੇਖ ਸਕਦੇ ਆ ਕੁੜੀ ਉੱਥੇ।
ਉਹ ਯਾਰ, ਤੇਰਾ ਗੱਲ ਨਹੀਂ ਮੇਰੀ ਸਮਝਦਾ ਪਿਆ ਤੂੰ। ਕੁੜੀ ਨੇ ਸਾਨੂੰ ਆ ਕੇ ਘਰੇ ਦੱਸਿਆ ਵੀ ਉਹ ਧਮਕੀਆਂ ਦਿੰਦਾ ਸੀ ਵੀ ਮੈਂ ਤੈਨੂੰ ਚੱਕ ਕੇ ਲੈ ਜੂੰ, ਠੀਕ ਹੈ ਨਾ? ਉਹ ਕਹਿਣਗੇ ਲਿਆਓ ਕੁੜੀ ਲਿਆਓ, ਕੁੜੀ ਆ ਕੇ ਬਿਆਨ ਦੇਵੇ, ਰਿਪੋਰਟ ਲਿਖਾਵੇ, ਅਸੀਂ ਕਿੱਕਰ ਸਿੰਘ ਨੂੰ ਚੱਕ ਲੈਂਦੇ ਹਾਂ।
ਦੇਖ ਬਾਪੂ, ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਮੈਨੂੰ ਤਾਂ ਕਿੱਕਰ ਸਿੰਘ ਦਾ ਹੱਥ ਲੱਗਦਾ।
ਓਏ ਹੱਥ ਤਾਂ ਲੱਗਦਾ, ਪਰ ਹੁਣ ਕੀਤਾ ਕੀ ਜਾਵੇ, ਚੱਕਰ ਤਾਂ ਇਹ ਹੈ।
ਹਾਂ ਬਾਪੂ, ਹੁਣ ਤੂੰ ਦੱਸ ਕਿਵੇਂ ਕਰਨਾ?
ਓ ਯਾਰ, ਮੈਨੂੰ ਤਾਂ ਕੁਛ ਨਹੀਂ ਸਮਝ ਆਉਂਦੀ, ਇੱਕ ਵਾਰੀ ਘਰੇ ਚੱਲ, ਘਰੇ ਜਾ ਕੇ ਕਰਦੇ ਆ ਕੋਈ ਰਾਏ ਫਿਰ।
ਚੱਲ।
ਦੇਖਦੇ ਆ ਕੀ ਹੁੰਦਾ।
ਬਾਪੂ।
ਚੱਲ ਆ ਜਾ।
ਮੈਨੂੰ ਤਾਂ ਭੈਣ ਤੋਂ ਬਿਨਾਂ ਘਰ ਵੀ ਖਾਣ
ਆ ਜਾ, ਆ ਜਾ, ਆ ਜਾ, ਆ ਜਾ ਹੁਣ।
ਲੈ ਆਓ, ਆ ਗਏ ਬਾਈ ਵਰਗੇ ਵੀ।
ਲੱਗਿਆ ਫਿਰ ਪਤਾ ਮਨਿੰਦਰ ਦਾ ਕਿਤੇ?
ਕਿਤੇ ਨਹੀਂ ਪਤਾ ਲੱਗਿਆ, ਸਾਰੇ ਟੱਕਰਾਂ ਮਾਰੇ ਇਸ ਤਾਂ, ਥਾਂ ਥਾਂ ਤੇ ਫਿਰ ਪੁੱਛਿਆ ਜਾ ਕੇ, ਥਾਣੇ ਵੀ ਜਾਏ ਦੂਜੀ ਵਾਰੀ ਵੀ ਭਾਈ ਰਿਪੋਰਟ ਕਰਾਈ ਸੀ, ਕੀ ਕੀਤਾ?
ਉਹਨਾਂ ਨੇ ਵੀ ਨਹੀਂ ਕੁਝ ਦੱਸਿਆ ਹੈਗਾ।
ਉਹਨਾਂ ਨੇ ਕੀ ਕਰਨਾ ਹੁੰਦਾ ਥਾਣੇ ਵਾਲੇ, ਤੈਨੂੰ ਪਤਾ ਤਾਂ ਹੈ। ਰਿਪੋਰਟ ਲਿਖ ਲਈ ਵੀ ਠੀਕ ਹੈ ਜੀ, ਕੋਈ ਨਹੀਂ, ਦੇਖ ਲਾਂਗੇ, ਦੇਖ ਲਾਂਗੇ, ਬਸ ਭਾਲਦੇ ਉਹ ਵੀ ਕੁਛ ਨਾ ਕੁਛ।
ਉਹੀ ਹੈ ਨਾ ਬਾਈ, 3 ਦਿਨ ਹੋ ਗਏ ਲੈ, ਤੇ ਫਿਰ ਹੁਣ ਥਾਣੇ ਵਾਲਿਆਂ ਨੇ ਕੁਛ ਨਾ ਕੁਛ ਤਾਂ ਆਪਾਂ ਨੂੰ ਦੱਸਣਾ ਸੀ ਹੱਲ ਕੱਢ ਕੇ।
ਉਹਨਾਂ ਨੂੰ ਕੀ ਹੈ, 3 ਦਿਨ ਹੋ ਜਾਣ ਤੇ ਚਾਹੇ 30 ਦਿਨ ਹੋ ਜਾਣ।
ਬਸ ਫਿਰ।
ਮੇਰਾ ਚਿੱਤ ਘਬਰਾਈ ਜਾਂਦਾ, ਤਾਂ ਐਂ ਲੱਗਦਾ ਕੋਈ ਹੋਰ ਨਾ ਅਣਹੋਣੀ ਹੋ ਜੇ ਕੁੜੀ ਨਾਲ।
ਕੁਛ ਨਹੀਂ ਹੁੰਦਾ, ਹੁਣ ਤੂੰ ਵੀ ਐਵੇਂ ਫਿਰ ਲੱਗ ਜਾਨੀ ਐ, ਐ ਰੋਣ ਨਾਲ ਕੀ ਲੱਭ ਜੂਗੀ ਉਹ?
ਕੀ ਕਰਾਂ ਫਿਰ ਹੁਣ, ਚਿੱਤ ਤਾਂ ਘਬਰਾਉਂਦਾ ਹੀ ਆ।
ਨਾਲੇ ਤੈਨੂੰ ਪਤਾ ਹੈ ਨਾ, ਤੂੰ ਪਹਿਲਾਂ ਕਿੰਨੇ ਦਿਨ ਦਵਾਈ ਖਾਂਦੀ ਰਹੀ ਹੈ, ਫੇਰ ਬਿਮਾਰ ਹੋ ਕੇ ਬਹਿ ਜਾਏਂਗੀ। ਕੁਛ ਨਹੀਂ, ਕੋਈ ਨਹੀਂ, ਪਰਮਾਤਮਾ ਸਭ ਵਧੀਆ ਕਰੂਗਾ।
ਵੀ ਥਾਣੇ ਵਾਲੇ ਸੁਣ ਲੈਣਗੇ ਆਪਣੀ, ਰੋਜ਼ ਮੋੜ ਦਿੰਦੇ ਆ ਕਹਿ ਕੇ।
ਪੁੱਤ, ਜੇ ਉਹਨਾਂ ਨੇ ਸੁਣਨੀ ਹੁੰਦੀ, ਉਹ ਪਰਸੋਂ ਦੀ ਸੁਣ ਲੈਂਦੇ ਕੋਈ ਗੱਲ।
ਉਹ ਆਪਣੀ ਪਰਸੋਂ ਦੀ ਰਿਪੋਰਟ ਗਈ ਹੋਈ ਹੈਗੀ, ਅੱਜ ਤੱਕ ਤਾਂ ਉਹਨਾਂ ਨੇ ਸੁਣਨੀ ਸੀ, ਅੱਜ ਤੀਜਾ ਦਿਨ ਆ ਕੁੜੀ ਨੂੰ ਘਰੋਂ ਗਈ ਨੂੰ।
ਹਾਈ ਤਾਂ ਮੈਂ ਕਹਿਣੀ ਹੈਗੀ, ਹੁਣ ਕੀ ਕਰਿਆ ਜਾਵੇ ਭਾਈ?
ਜੇ ਕੋਈ ਉਹ ਪੈਸਾ ਟੱਕਾ ਭਾਲਦੇ ਨੇ ਤਾਂ ਉਹ ਦੇ ਕੇ ਦੇਖ ਲਓ।
ਫੇਰ ਉਹੀ ਗੱਲਾਂ ਕਰੀ ਜਾਂਦੀ ਐ।
ਚਲ ਕੋਈ ਨਹੀਂ ਬਾਈ, ਤੁਸੀਂ ਤੜਕੇ ਦੇ ਗਏ ਹੋ ਭੁੱਖੇ ਤੇ ਆਏ, ਕੋਈ ਰੋਟੀ ਰੂਟੀ ਖਾ ਲਓ ਦੋ ਭੋਰੇ।
ਮੈਂ ਦੇਖ।
ਕੋਈ ਨਹੀਂ, ਖਾ ਲਾਂਗੇ ਰੋਟੀ।
ਨਹੀਂ ਭੂਆ,
ਰੋਟੀ ਦਾ ਪਿਆ, ਰੋਟੀਆਂ ਲੰਘਦੀਆਂ ਕਿਤੇ? ਜਿੰਨੀ ਦੇਰ ਕੁੜੀ ਨੀ ਲੱਭਦੀ, ਕੁਛ ਨਹੀਂ ਸਾਨੂੰ ਤਾਂ ਚੰਗਾ ਲੱਗਦਾ। ਪਤਾ ਨਹੀਂ ਕਿੱਥੇ ਬੈਠੀ ਹੋਊ, ਕਿਸ ਹਾਲਤ ਵਿੱਚ ਹੋਊਗੀ ਵਿਚਾਰੀ ਉਹ।
ਭਾਈ ਸਾਰਿਆਂ ਨੂੰ ਸੰਸਾ ਹੋਇਆ ਪਿਆ ਇਸ ਗੱਲ ਦਾ ਤਾਂ, ਕੀ ਕਰੀਏ?
ਸਾਰੇ ਕਿਤੇ ਲੱਭ ਲਈ, ਕੋਈ ਰਿਸ਼ਤੇਦਾਰੀ ਨਹੀਂ ਛੱਡੀ, ਕੋਈ ਆਸ ਗੁਆਂਢ ਨਹੀਂ ਛੱਡਿਆ ਹੈਗਾ ਵੀ ਕਿਤੇ ਹੋਵੇ ਜਿੱਥੇ ਉਹ ਜਾ ਸਕਦੀ ਸੀਗੀ, ਉਹ ਕਿਤੇ ਨਹੀਂ ਮਿਲੀ।
ਇੱਥੇ ਤੜਕੇ ਦੇ ਪਿਓ ਪੁੱਤ ਘਰੋਂ ਨਿਕਲੇ ਹੋਏ ਆ 6 ਵਜੇ ਦੇ, ਚਾਹ ਪਾਣੀ ਦੀ ਪੀ ਕੇ ਥੋੜਾ ਜਿਹਾ, ਹਜੇ ਤੱਕ ਕੁੜੀ ਨਹੀਂ ਲੱਭੀ ਸਾਨੂੰ। ਅੱਜ ਤਾਂ ਉੱਥੇ ਬਹਿ ਵੀ ਗਏ ਸੀਗੇ।
ਕੀ ਕਰਿਆ ਜਾਵੇ ਭਾਈ, ਹੁਣ ਫਿਰਦੇ ਤਾਂ ਤੁਸੀਂ ਪਰਸੋਂ ਦੇ ਹੋ।
ਕੰਮੋ ਨੀ ਦੀਦੀ?
ਉਹ ਬਾਈ ਪਿੰਡ ਵਗ ਗਈ ਆਪਦੇ।
ਕਿਉਂ?
ਪਿੰਡ ਵਾਗੀ? ਐ ਕਿਵੇਂ ਭੂਆ?
ਹਾਂ, ਉਹ ਨਾ ਜਦੋਂ ਤੁਸੀਂ ਗਏ ਉਹ ਤੋਂ ਬਾਅਦ ਡਿੱਗ ਜੇ ਪਈ ਪਈ, ਚੱਕਰ ਆ ਗਿਆ ਸੀ ਉਹਨੂੰ। ਉਹ ਤਾਂ ਮੈਂ ਡਾਕਟਰ ਸੱਦ ਕੇ ਬਾਈ ਦਵਾਈ ਵੀ ਦਵਾਤੀ, ਫਿਰ ਉਹਦਾ ਭਰਾ ਆ ਗਿਆ, ਉਹ ਲੈ ਗਿਆ।
ਠੀਕ ਹੈ ਉਹ ਤਾਂ?
ਹਾਂ ਹਾਂ, ਠੀਕ ਹੈ ਜੀ।
ਕੋਈ ਸੱਟ ਫੇਟ ਤਾਂ ਨਹੀਂ ਵੀ ਡਿੱਗੀ ਹੈ ਤਾਂ?
ਨਹੀਂ ਨਹੀਂ ਬਾਈ, ਠੀਕ ਹੈ, ਮੈਂ ਦਵਾਈ ਦਵਾ ਕੇ ਫੇਰ ਤੋਰੀ ਹੈ। ਤੇ ਬਾਕੀ ਸਿਰੇ ਉਹ ਫਿਰ ਉਹਦਾ ਭਰਾ ਆਂਦਾ ਕਿ ਵੀ ਇੱਥੇ ਸਾਰਾ ਦਿਨ ਆਂਦਾ ਤੁਹਾਡੇ ਬੰਨੀ ਦੇਖ ਦੇਖ ਕੇ ਟੈਨਸ਼ਨ ਲਈ ਜਾਂਦੀ ਹੈ।
ਉਹ ਭੂਆ, ਭਰਾ ਤਾਂ ਆ ਗਿਆ ਸੀ, ਤੁਸੀਂ ਮੈਨੂੰ ਇੱਕ ਵਾਰੀ ਪੁੱਛ ਤਾਂ ਲੈਂਦੇ। ਦਵਾਈ ਦੀ ਗੱਲ, ਦਵਾਈ ਆਪਾਂ ਦਵਾ ਦਿੰਦੇ ਉਹਨੂੰ।
ਵੇ ਭਾਈ, ਫੇਰ ਕੀ ਹੋ ਗਿਆ ਜੇ ਹੁਣ ਉਹ ਉੱਥੇ ਤੋਰਤੀ? ਇੱਥੇ ਆਪਾਂ ਨੂੰ ਉਹਦੀ ਦੇਖਭਾਲ ਕਰਨੀ ਪੈਂਦੀ ਸੀ, ਆਪਾਂ ਤਾਂ ਪਹਿਲਾਂ ਹੀ ਵਿਪਤਾ 'ਚ ਬੜੇ ਪਏ ਆਂਗੇ।
ਨਵੀਆਂ ਨਵੀਆਂ ਖਬਰਾਂ, ਉਧਰੋਂ ਕੁੜੀ ਨਹੀਂ ਲੱਭਦੀ ਪਈ, ਕੋਈ ਸੁਣਾਈ ਨਹੀਂ ਹੋ ਰਹੀ ਸਾਡੀ, ਇਧਰੋਂ ਇਹ ਡਿੱਗ ਪਈ, ਪਤਾ ਨਹੀਂ ਕੀ ਐਜਾ ਹੋਈ ਜਾਂਦਾ ਇਸ ਘਰ ਦੇ ਵਿੱਚ।
ਪੁੱਤ ਨਾਲੇ
ਬਾਈ ਫਿਰ ਜਦੋਂ ਕੋਈ ਕਰੋਪੀ ਹੋਵੇ ਨਾ, ਉਦੋਂ ਚਾਰ ਚੁਫੇਰੇ ਹੀ ਮਾਰ ਪੈਣ ਲੱਗ ਜਾਂਦੀ ਹੁੰਦੀ ਹੈ। ਹੁਣ ਕਰੋਪੀ ਆ ਆਪਣੇ ਤੇ।
ਇਹ ਤੋਂ ਬਾਅਦ
ਜਦੋਂ ਮਾੜੇ ਦਿਨ ਚੱਲਦੇ ਨੇ ਨਾ, ਉਦੋਂ ਜਿਹੜਾ ਨਹੀਂ ਹੋਣਾ ਹੁੰਦਾ ਨਾ, ਉਹ ਵੀ ਹੋ ਜਾਂਦਾ ਹੈਗਾ।
ਹਾਂ, ਉਹੀ ਤਾਂ ਕਹਿੰਦੇ ਆ, ਜਦੋਂ ਉਹ ਹੁਣ ਤੁਸੀਂ ਤਾਂ ਵਗ ਜਾਂਦੇ ਹੋ, ਫਿਰ ਉਹ ਬੈਠੀ ਸਾਰਾ ਦਿਨ ਮਨਿੰਦਰ ਆਏ ਆ, ਮਨਿੰਦਰ ਕਿੱਥੇ ਹੋਊ, ਮਨਿੰਦਰ ਕਿਵੇਂ ਹੋਊ, ਆਹ ਕੁਛ ਕਰੀ ਜਾਂਦੀ ਐ। ਇਹੀ ਦਿਮਾਗ 'ਚ ਗੱਲ ਲਾ ਲੈਂਦੀ ਆ ਆਪਦੇ, ਮੁੜ ਕੇ ਉਹ ਫਿਰ ਬਿਮਾਰ ਹੋ ਜਾਂਦੀ ਹੈਗੀ।
ਨਾਲੇ ਇਸ ਹਾਲ ਉਹ ਤੋਂ ਕਿੱਥੇ ਇਹੋ ਜਿਹੀਆਂ ਗੱਲਾਂ ਝੱਲੀਆਂ ਜਾਂਦੀਆਂ ਨੇਗੀਆਂ।
ਹਾਂ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਲਾ ਆਉਂਦੇ 4 ਦਿਨ ਲਾ ਕੇ ਆਉਂਦੀ ਆ ਤਾਂ ਠੀਕ ਹੈ। ਆਪਾਂ ਤਾਂ ਬਿਪਤਾ ਦੇ ਵਿੱਚ ਪਈ ਆ, ਚਲ ਉਹਨੂੰ ਕੋ ਪਾਈ ਆਪਾਂ ਹਨਾ।
ਚਲ ਹਾਈ ਕਹਿੰਦੇ ਆ ਭਾਈ ਵੀ ਉਹਨੂੰ ਚੱਲ ਉਨੇ ਦਿਨ ਉੱਥੇ ਛੱਡਾਂਗੇ ਜਿੰਨੇ ਦਿਨ ਕੋਈ ਆਪਣਾ ਇੱਧਰੋਂ ਨਹੀਂ ਉਹ ਹੁੰਦਾ। ਤੇ ਬਾਈ ਮੈਂ ਰੋਟੀ ਰੂਟੀ ਬਣਾਈ ਬੈਠੀ ਐ, ਦੋ ਦੋ ਭੋਰੇ ਰੋਟੀ ਦੇ ਖਾ ਲਓ।
ਉਹ ਰਹਿਣ ਦੇ ਰੋਟੀ ਰੋਟੀ, ਮੈਂ ਤਾਂ ਨਹੀਂ ਖਾਣੀ, ਇਹਨੂੰ ਪੁੱਛ ਲੈ, ਖਾ ਲੂਗਾ।
ਮੈਨੂੰ ਤਾਂ ਨਹੀਂ ਭੁੱਖ ਭੂਆ, ਜਿੰਨਾ ਚਿਰ ਕੁੜੀ ਨਹੀਂ ਘਰੇ ਆਉਂਦੀ ਉਨਾ ਚਿਰ ਮੈਂ ਤਾਂ ਰੋਟੀ ਦੀ ਬੁਰਕੀ ਨਹੀਂ ਖਾਂਦਾ।
ਕੀ ਕਰਾਂ ਮੈਂ,
ਲੈ ਦੱਸ ਫਿਰ, ਹਾਂ ਇਹ ਭੁੱਖੇ ਢਿੱਡ ਤਾਂ ਸੋਥੋਂ ਆ ਤੁਰਿਆ ਫਿਰਿਆ ਵੀ ਨਹੀਂ ਜਾਣਾ। ਤੂੰ ਤਾਂ ਕਹਿਤਾ ਸੀ ਰੋਟੀ ਦੀ ਬੁਰਕੀ ਨਹੀਂ ਖਾਂਦੇ। ਸਾਰਾ ਕੁਝ ਹੀ ਕਰਨਾ ਪਊ ਭਈ, ਰੋਟੀ ਵੀ ਖਾਣੀ ਪਊ, ਚਾਹ ਪਾਣੀ ਵੀ ਪੀਣਾ ਪਊ, ਫੇਰ ਹੀ ਜਾ ਕੇ ਤੁਸੀਂ ਬਾਹਰ ਅੰਦਰ ਉਹ ਕਰੋਗੇ।
ਉਹ ਭੂਆ, ਤੈਨੂੰ ਤਾਂ ਪਤਾ ਹੈਗਾ ਸਾਡਾ ਭੈਣ ਭਰਾ ਦਾ ਕਿੰਨਾ ਰਿਸ਼ਤਾ ਵਧੀਆ ਸੀਗਾ। ਉਹ ਮੇਰੇ ਬਿਨਾਂ ਪਾਣੀ ਦਾ ਗਲਾਸ ਨਹੀਂ ਪੀਂਦੀ ਸੀਗੀ, ਤੇ ਮੈਂ ਰੋਟੀ ਖਾਂਦਾ ਸੋਹਣਾ ਲੱਗਦਾ ਉਹਦੇ ਬਿਨਾਂ? ਮੈਨੂੰ ਤਾਂ ਨਹੀਂ ਚੰਗਾ ਲੱਗਦਾ।
ਫਿਰ ਹੁਣ ਅੱਛਾ, ਜਿੰਨਾ ਚਿਰ ਉਹ ਆਉਂਦੀ ਨਹੀਂ ਉਨਾ ਚਿਰ ਤੂੰ ਰੋਟੀ ਨਹੀਂ ਖਾਂਦਾ?
ਮੈਂ ਨਹੀਂ ਖਾਂਦਾ ਭੂਆ।
ਉਹ ਖਾ ਲਾ, ਚੱਲ ਕੋਈ ਨਹੀਂ।
ਕਿਸੇ ਦੇ ਨਾ ਆਖੇ ਦੇਖੇ ਲੱਗੀਦਾ ਹੁੰਦਾ ਆਪ ਤੋਂ ਵੱਡੇ ਦੇ। ਆ ਜਾ ਬਾਈ, ਤੂੰ ਵੀ ਖੜਾ ਹੋ।
ਇਹਦੇ ਭੈਣੇ ਇਹਨੂੰ ਦੇ, ਚਾਹ ਚੂਹ ਬਣਾ ਕੇ ਦੇ ਇਹਨੂੰ ਨਾਲੇ।
ਆ ਜਾ ਤੂੰ, ਚੱਲ ਅੰਦਰ, ਨਾਲੇ ਤਾਂ ਮੈਂ ਚਾਹ ਚੂ ਬਣਾ ਕੇ ਦਿੰਦੀ ਹਾਂ, ਜੇ ਚਾਹ ਪੀਣੀ ਚਾਹ ਪੀ ਲਓ, ਰੋਟੀ ਰੂਟੀ ਮੈਂ ਬਣਾਈ ਬੈਠੀ, ਨਾਲੇ ਰੋਟੀ ਖਾ ਲਓ। ਤੂੰ ਵੀ ਹੁਣ ਆ ਰੋਣਾ ਧੋਣਾ ਛੱਡ ਦੇ, ਕੋਈ ਦੋ ਦੋ ਭੋਰੇ ਇਹਨਾਂ ਨੂੰ ਰੋਟੀ ਖਵਾ ਦੇ, ਨਾਲੇ ਤੂੰ ਖਾ ਲਾ। ਆਏ ਹੁਣ ਸਾਰਾ ਦਿਨ ਰੋ ਕੇ ਨਹੀਂ ਹੱਲ ਨਿਕਲਦੇ ਹੁੰਦੇਗੇ।
ਹੁਣ ਦਵਾਈ ਦੂਈ ਜੀ ਚੱਲਦੀ ਹੈ ਕਿ ਬਸ ਖਤਮ ਹੋ ਗਈ ਤੇਰੀ ਉਹ?
ਲਈ ਜਾਨੀ ਹੈਗੀ।
ਫੇਰ ਅੱਜ ਲਿੱਤੀ ਨੇ ਅੱਜ?
ਪਈ ਹੈ ਇੱਕ ਦੋ ਦਿਨਾਂ ਦੀ ਲੈਤੀ ਸੀਗੀ ਦਵਾਈ, ਕਿਹੜਾ ਕੋਲ ਦੀ ਟੱਪਦੀ ਹੈਗੀ।
ਆ ਜਾਓ, ਚਲੋ ਖੜੇ ਹੋ ਜਾਓ।
ਤੇ ਫਿਰ ਹੁਣ ਐ
ਚੱਲ ਖੜੀ ਹੋ,
ਜਿੰਨਾ ਚਿਰ ਕੁੜੀ ਨਹੀਂ ਘਰੇ ਆਉਂਦੀ।
ਤਾਂ ਕੁਛ ਨਹੀਂ ਹੁੰਦਾ, ਰੋਣ ਨਾਲ ਕੁਛ ਨਹੀਂ ਹੋਣਾ, ਠੀਕ ਹੈ ਨਾ? ਚੱਲ
ਚੱਲ ਭਾਬੀ ਖੜੀ ਹੋ, ਚੱਲ ਸ਼ਨੀ ਉੱਠ ਖੜ, ਤੂੰ ਵੀ ਚੱਲ ਅੰਦਰ ਰੋਟੀ ਖਾ ਲੋ।
ਮਨਿੰਦਰ।
ਭੈਣ।